ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਅੱਜ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਮਰਜੈਂਸੀ ਕੈਬਨਿਟ ਮੀਟਿੰਗ ਬੁਲਾਈ ਗਈ, ਕਿਉਂਕਿ ਮੰਡੀਕਰਨ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਭਾਰਤ ਦੇ ਸਾਰੇ ਹੀ ਰਾਜਾਂ ਵਿੱਚ। ਦੂਸਰੇ ਪਾਸੇ ਅੱਜ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ। ਇੱਕ ਪਾਸੇ Jagjit singh Dallewal ਖਨੌਰੀ ਬਾਰਡਰ ਤੇ ਮਰਨ ਵਰਤ ਉੱਤੇ ਬੈਠੇ ਹੋਏ ਨੇ, ਅੱਜ ਉਹਨਾਂ ਨੂੰ ਬਾਈ ਦਿਨ ਪੂਰੇ ਹੋ ਜਾਣਗੇ, ਲੇਕਿਨ ਇੱਧਰ ਚਾਰ ਕਿਸਾਨਾਂ ਨੇ ਅੱਜ ਇੱਕ ਵਾਰ ਫਿਰ ਨਾਸੀ ਧੂੰਆਂ ਦਵਾ ਦਿੱਤਾ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਹੱਕਾ ਬੱਕਾ ਰਹਿ ਗਿਆ ਕਿ ਕਿਸਾਨਾਂ ਨੇ ਕੀ ਕਰ ਦਿੱਤਾ। ਸਿੱਧੀ ਧਮਕੀ ਦੇ ਦਿੱਤੀ ਗਈ ਪੰਜਾਬ ਦੇ ਹਲਕਾ ਬਰਨਾਲਾ ਦੇ ਚਾਰ ਕਿਸਾਨਾਂ ਵੱਲੋਂ ਕਿ ਅੱਜ ਅਸੀਂ ਆਤਮ ਹੱਤਿਆ ਆਤਮ ਹੱਤਿਆ ਕਰ ਲਵਾਂਗੇ। ਕਿੱਥੇ ਚੜ ਗਿਆ? ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਟਾਵਰ ਉੱਤੇ ਸਵੇਰ ਦੇ ਚਾਰ ਕਿਸਾਨ ਚੜੇ ਹੋਏ ਨੇ। ਉਹਨਾਂ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਉਸ ਦੇ ਜ਼ਿੰਮੇਵਾਰ ਹੋਵੇਗੀ ਪੰਜਾਬ ਦੀ ਮੌਜੂਦਾ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕੈਬਨਿਟ ਮੰਤਰੀ ਅਤੇ ਵਿਧਾਇਕ। ਉਹਨਾਂ ਕਿਹਾ ਖਫਾ ਹੋ ਚੁੱਕੇ ਹਾਂ। ਇੱਕ ਪਾਸੇ ਤਾਂ ਐਮਐਸਪੀ ਦੀ ਗਰੰਟੀ ਦਿੱਤੀ ਜਾ ਰਹੀ ਹੈ, ਦੂਸਰੇ ਪਾਸੇ ਕਿਸਾਨ ਆਗੂ ਡੱਲੇਵਾਲ ਅੱਜ ਉਹਨਾਂ ਨੂੰ ਬਾਈ ਦਿਨ ਹੋ ਗਏ ਨੇ ਮਰਨ ਵਰਤ ਬੈਠੇ ਹੋਏ ਨੇ ਐਮਐਸਪੀ ਅਤੇ ਉਹ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ। ਇੱਧਰ ਇਹਨਾਂ ਚਾਰਾਂ ਕਿਸਾਨਾਂ ਵੱਲੋਂ ਅੱਜ ਵਿਰੋਧ ਕੀਤਾ ਗਿਆ। ਭਾਰਤ ਮਾਲਾ ਪ੍ਰੋਜੈਕਟ ਹੋ ਰਿਹਾ ਹੈ, ਅਧੀਨ ਰਿਕਵਰੀ ਕੀਤੀ ਜਾ ਰਹੀ ਹੈ, ਯਾਨੀ ਕਿ ਜ਼ਮੀਨ ਧੱਕੇ ਦੇ ਨਾਲ ਵਿਕਵਾਈ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਕਿਸਾਨ ਇਸ ਹੱਕ ਦੇ ਵਿੱਚ ਨਹੀਂ ਕਿ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਅਸੀਂ ਆਪਣੀ ਜ਼ਮੀਨ ਵੇਚੀਏ। ਇਸ ਰੋਸ ਦੇ ਵਿੱਚ ਅੱਜ ਹਲਕਾ ਬਰਨਾਲੇ ਤੋਂ ਚਾਰ ਕਿਸਾਨ ਉੱਥੋਂ ਦੇ ਟਾਵਰ ਉੱਤੇ ਚੜ ਗਏ। ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ ਨੇ, ਹਾਲੇ ਵੀ ਉਹ ਥੱਲੇ ਲਹਿਣ ਦਾ ਨਾਮ ਨਹੀਂ ਲੈ ਰਿਹਾ। ਉਹਨਾਂ ਕਿਹਾ ਕਿ ਜੇਕਰ ਸਾਡੇ ਕੋਲ ਧੱਕੇ ਦੇ ਨਾਲ ਜ਼ਮੀਨ ਖਰੀਦੀ ਜਾਵੇਗੀ, ਅਸੀਂ ਉਸ ਟਾਵਰ ਤੋਂ ਚਾਰੇ ਕਿਸਾਨ ਛਾਲਾਂ ਮਾਰ ਕੇ ਆਪਣੀ ਜਾਨ ਦੇ ਦਿਆਂਗੇ। ਇੱਕ ਪਾਸੇ ਕੈਬਨਿਟ ਮੀਟਿੰਗ, ਦੂਸਰੇ ਪਾਸੇ ਕਿਸਾਨ ਸਿੰਘ ਕਿਸਾਨ ਆਗੂ ਡੱਲੇਵਾਲ ਜਗਜੀਤ ਸਿੰਘ ਖਨੌਰੀ ਬਾਰਡਰ ਉੱਤੇ ਡਟੇ ਹੋਏ ਨੇ ਮਰਨ ਵਰਤ ਨੂੰ ਲੈ ਕੇ। ਇੱਧਰ ਅੱਜ ਚਾਰ ਕਿਸਾਨਾਂ ਨੇ ਜਿਹੜਾ ਭਾਰਤਮਾਲਾ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਜਿਹੜੀ ਰਿਕਵਰੀ ਕੀਤੀ ਜਾ ਰਹੀ ਹੈ ਜ਼ਮੀਨਾਂ ਦੀ, ਉਸ ਦੇ ਵਿਰੋਧ ਵਿੱਚ ਧਮਕੀ ਦੇ ਦਿੱਤੀ ਹੈ ਪੰਜਾਬ ਸਰਕਾਰ ਨੂੰ, ਜੇਕਰ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਅਸੀਂ ਆਤਮ ਹੱਤਿਆ ਕਰ ਲਵਾਂਗੇ। ਧੰਨਵਾਦ।